ਤਿੰਨ ਦਿਨ ਬੰਦ ਰਹਿਣਗੇ ਠੇਕੇ, ਹੁਣ ਨਹੀਂ ਮਿਲੇਗੀ ਲੋਕਾਂ ਨੂੰ ਸ਼ਰਾਬ। ਜੀ ਹਾਂ, ਹਰਿਆਣਾ ਸਰਕਾਰ ਨੇ ਨਗਰ ਨਿਗਮ ਚੋਣਾਂ ਨੂੰ ਦੇਖਦੇ ਹੋਏ ਇਹ ਫੈਸਲਾ ਲਿਆ ਹੈਗਾ ਕਿ ਪ੍ਰਦੇਸ਼ ਦੇ ਵਿੱਚ ਜਿੱਥੇ-ਜਿੱਥੇ ਚੋਣਾਂ ਹਨ, ਉੱਥੇ ਤਿੰਨ ਦਿਨ ਸ਼ਰਾਬ ਨਹੀਂ ਮਿਲੇਗੀ। ਇਸ ਨੂੰ ਲੈ ਕੇ ਸਰਕਾਰ ਦੇ ਵੱਲੋਂ ਹੁਕਮ ਜਾਰੀ ਕਰ ਦਿੱਤੇ ਗਏ ਨੇ। ਤਾਂ ਦੱਸ ਦਈਏ ਕਿ ਸ਼ਰਾਬ ਦੀ ਵਿਕਰੀ ਇੱਕ, ਦੋ ਅਤੇ ਬਾਰਾਂ ਮਾਰਚ ਨੂੰ ਪੂਰੀ ਤਰ੍ਹਾਂ ਪਾਬੰਦੀ ਰਹੇਗੀ, ਕਿਉਂਕਿ ਨਗਰ ਨਿਗਮ ਚੋਣਾਂ ਦੇ ਕਾਰਨ ਇਹ ਦਿਨ ਡਰਾਈ ਡੇ ਦੇ ਵਜੋਂ ਮਨਾਇਆ ਜਾਵੇਗਾ। ਤਾਂ ਦੱਸ ਦਈਏ ਕਿ ਆਬਕਾਰੀ ਵਿਭਾਗ ਦੇ ਵੱਲੋਂ ਜਾਰੀ ਹੁਕਮਾਂ ਦੇ ਵਿੱਚ ਕਿਹਾ ਗਿਆ ਹੈਗਾ ਕਿ ਨਗਰ ਨਿਗਮ ਦੇ ਖੇਤਰਾਂ ਖੇਤਰਾਂ ਜਿੱਥੇ ਕਿ ਚੋਣਾਂ ਹੋਈਆਂ ਨੇ, ਉਸ ਤੋਂ ਤਿੰਨ ਕਿਲੋਮੀਟਰ ਦੀ ਦੂਰੀ ਦੇ ਉੱਤੇ ਸਥਿਤ ਸਾਰੀਆਂ ਸ਼ਰਾਬ ਦੀਆਂ ਦੁਕਾਨਾਂ, ਬਾਰ ਅਤੇ ਪੱਬ ਵੋਟਾਂ ਤੋਂ ਇੱਕ ਦਿਨ ਪਹਿਲਾਂ, ਵੋਟਾਂ ਵਾਲੇ ਦਿਨ ਅਤੇ ਗਿਣਤੀ ਵਾਲੇ ਦਿਨ ਬੰਦ ਰਹਿਣਗੇ। ਇਹਨਾਂ ਤਿੰਨ ਦਿਨਾਂ ਦੌਰਾਨ ਸ਼ਰਾਬ ਵੇਚਣ ਜਾਂ ਫਿਰ ਪਰੋਸਣ ਦੀ ਕੋਈ ਇਜਾਜ਼ਤ ਨਹੀਂ ਹੋਵੇਗੀ। ਜੇਕਰ ਕੋਈ ਅਜਿਹਾ ਕਰਦਾ ਹੈ ਤਾਂ ਉਸ ਦੇ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਦੱਸਦੇ ਕਿ ਹਰਿਆਣਾ ਦੀਆਂ ਸੱਤ ਨਗਰ ਨਿਗਮਾਂ ਸਮੇਤ ਚਾਲੀ ਜਿਹੜੇ ਕਿ ਬਾਡੀਜ਼ ਦੇ ਵਿੱਚ ਦੋ ਮਾਰਚ ਨੂੰ ਵੋਟਾਂ ਪੈਣਗੀਆਂ, ਜਦਕਿ ਪਾਣੀਪਤ ਨਗਰ ਨਿਗਮ ਦੇ ਵਿੱਚ ਨੌਂ ਮਾਰਚ ਨੂੰ VOTING ਹੋਵੇਗੀ। ਸਾਰੀਆਂ ਥਾਵਾਂ ਦੇ ਉੱਤੇ ਨਤੀਜੇ ਜਿਹੜੇ ਕਿ ਬਾਰਾਂ ਮਾਰਚ ਨੂੰ ਇਕੱਠੇ ਆਉਣਗੇ। ਤਾਂ ਚੋਣਾਂ ਦੇ ਐਲਾਨ ਦੇ ਨਾਲ ਹੀ ਸੂਬੇ ਦੇ ਵਿੱਚ ਚੋਣ ਜ਼ਾਬਤਾ ਲਾਗੂ ਹੋ ਜਾਵੇਗਾ। ਤਾਂ ਚੋਣਾਂ ਨੂੰ ਮੱਦੇਨਜ਼ਰ ਦੇਖਦੇ ਹੋਏ ਹਰਿਆਣਾ ਸਰਕਾਰ ਦੇ ਵੱਲੋਂ ਇਹ ਵੱਡਾ ਫੈਸਲਾ ਲਿਆ ਗਿਆ ਹੈਗਾ ਕਿ ਤਿੰਨ ਦਿਨ ਜਿਹੜੇ ਕਿ ਜਿਹੜੇ ਕਿ ਸ਼ਰਾਬ ਦੇ ਠੇਕੇ ਬੰਦ ਰਹਿਣਗੇ, ਲੋਕਾਂ ਨੂੰ ਸ਼ਰਾਬ ਨਹੀਂ ਪਰੋਸੀ ਜਾਵੇਗੀ, ਨਾ ਹੀ ਤਾਂ ਖਰੀਦੀ ਜਾਵੇਗੀ। ਤਾਂ ਜਿਹੜਾ ਵੀ ਦੁਕਾਨਦਾਰ ਜਿਹੜਾ ਕਿ ਸ਼ਰਾਬ ਦੇ ਠੇਕੇ ਵੇਚਦਾ ਦਿਖ ਗਿਆ ਤੇ ਉਸ ਦੇ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਜਿਹੜੀ ਕਿ ਕੀਤੀ ਜਾਵੇਗੀ, ਕਿਉਂਕਿ ਨਗਰ ਨਿਗਮ ਦੇ ਖੇਤਰਾਂ ਦੇ ਵਿੱਚ ਹੁਣ ਚੋਣਾਂ ਹੋਣਗੀਆਂ ਤੇ ਚੋਣਾਂ ਦੱਸਦੇ ਕਿ ਉਸ ਤੋਂ ਤਿੰਨ ਕਿਲੋਮੀਟਰ ਦੀ ਦੂਰੀ ਦੇ ਉੱਤੇ ਜਿੱਥੇ ਵੀ ਸਰਕਾਰ ਨਾਮ ਹੈ ਸ਼ਰਾਬ ਦੇ ਠੇਕੇ ਹੋਣਗੇ, ਉਹ ਠੇਕੇ ਬੰਦ ਰਹਿਣਗੇ। ਉਹਨਾਂ ਦੇ ਵਿੱਚ ਉਸ ਦੌਰਾਨ ਸ਼ਰਾਬ ਨਾ ਤਾਂ ਵੇਚੀ ਜਾਵੇਗੀ ਤੇ ਨਾ ਹੀ ਪਰੋਸੀ ਜਾਵੇਗੀ। ਤਿੰਨ ਦਿਨ ਬੰਦ ਰਹਿਣਗੇ ਠੇਕੇ, ਹੁਣ ਨਹੀਂ ਮਿਲੇਗੀ ਲੋਕਾਂ ਨੂੰ ਸ਼ਰਾਬ। ਜੀ ਹਾਂ, ਹਰਿਆਣਾ ਸਰਕਾਰ ਨੇ ਨਗਰ ਨਿਗਮ ਚੋਣਾਂ ਨੂੰ ਦੇਖਦੇ ਹੋਏ ਇਹ ਫੈਸਲਾ ਲਿਆ ਹੈਗਾ ਕਿ ਪ੍ਰਦੇਸ਼ ਦੇ ਵਿੱਚ ਜਿੱਥੇ-ਜਿੱਥੇ ਚੋਣਾਂ ਹਨ, ਉੱਥੇ ਤਿੰਨ ਦਿਨ ਸ਼ਰਾਬ ਨਹੀਂ ਮਿਲੇਗੀ। ਇਸ ਨੂੰ ਲੈ ਕੇ ਸਰਕਾਰ ਦੇ ਵੱਲੋਂ ਹੁਕਮ ਜਾਰੀ ਕਰ ਦਿੱਤੇ ਗਏ ਨੇ। ਤਾਂ ਦੱਸ ਦਈਏ ਕਿ ਸ਼ਰਾਬ ਦੀ ਵਿਕਰੀ ਇੱਕ, ਦੋ ਅਤੇ ਬਾਰਾਂ ਮਾਰਚ ਨੂੰ ਪੂਰੀ ਤਰ੍ਹਾਂ ਪਾਬੰਦੀ ਰਹੇਗੀ, ਕਿਉਂਕਿ ਨਗਰ ਨਿਗਮ ਚੋਣਾਂ ਦੇ ਕਾਰਨ ਇਹ ਦਿਨ ਡਰਾਈ ਡੇ ਦੇ ਵਜੋਂ ਮਨਾਇਆ ਜਾਵੇਗਾ। ਤਾਂ ਦੱਸ ਦਈਏ ਕਿ ਆਬਕਾਰੀ ਵਿਭਾਗ ਦੇ ਵੱਲੋਂ ਜਾਰੀ ਹੁਕਮਾਂ ਦੇ ਵਿੱਚ ਕਿਹਾ ਗਿਆ ਹੈਗਾ ਕਿ ਨਗਰ ਨਿਗਮ ਦੇ ਖੇਤਰਾਂ ਖੇਤਰਾਂ ਜਿੱਥੇ ਕਿ ਚੋਣਾਂ ਹੋਈਆਂ ਨੇ, ਉਸ ਤੋਂ ਤਿੰਨ ਕਿਲੋਮੀਟਰ ਦੀ ਦੂਰੀ ਦੇ ਉੱਤੇ ਸਥਿਤ ਸਾਰੀਆਂ ਸ਼ਰਾਬ ਦੀਆਂ ਦੁਕਾਨਾਂ, ਬਾਰ ਅਤੇ ਪੱਬ ਵੋਟਾਂ ਤੋਂ ਇੱਕ ਦਿਨ ਪਹਿਲਾਂ, ਵੋਟਾਂ ਵਾਲੇ ਦਿਨ ਅਤੇ ਗਿਣਤੀ ਵਾਲੇ ਦਿਨ ਬੰਦ ਰਹਿਣਗੇ। ਇਹਨਾਂ ਤਿੰਨ ਦਿਨਾਂ ਦੌਰਾਨ ਸ਼ਰਾਬ ਵੇਚਣ ਜਾਂ ਫਿਰ ਪਰੋਸਣ ਦੀ ਕੋਈ ਇਜਾਜ਼ਤ ਨਹੀਂ ਹੋਵੇਗੀ। ਜੇਕਰ ਕੋਈ ਅਜਿਹਾ ਕਰਦਾ ਹੈ ਤਾਂ ਉਸ ਦੇ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਦੱਸਦੇ ਕਿ ਹਰਿਆਣਾ ਦੀਆਂ ਸੱਤ ਨਗਰ ਨਿਗਮਾਂ ਸਮੇਤ ਚਾਲੀ ਜਿਹੜੇ ਕਿ ਬਾਡੀਜ਼ ਦੇ ਵਿੱਚ ਦੋ ਮਾਰਚ ਨੂੰ ਵੋਟਾਂ ਪੈਣਗੀਆਂ, ਜਦਕਿ ਪਾਣੀਪਤ ਨਗਰ ਨਿਗਮ ਦੇ ਵਿੱਚ ਨੌਂ ਮਾਰਚ ਨੂੰ VOTING ਹੋਵੇਗੀ। ਸਾਰੀਆਂ ਥਾਵਾਂ ਦੇ ਉੱਤੇ ਨਤੀਜੇ ਜਿਹੜੇ ਕਿ ਬਾਰਾਂ ਮਾਰਚ ਨੂੰ ਇਕੱਠੇ ਆਉਣਗੇ। ਤਾਂ ਚੋਣਾਂ ਦੇ ਐਲਾਨ ਦੇ ਨਾਲ ਹੀ ਸੂਬੇ ਦੇ ਵਿੱਚ ਚੋਣ ਜ਼ਾਬਤਾ ਲਾਗੂ ਹੋ ਜਾਵੇਗਾ। ਤਾਂ ਚੋਣਾਂ ਨੂੰ ਮੱਦੇਨਜ਼ਰ ਦੇਖਦੇ ਹੋਏ ਹਰਿਆਣਾ ਸਰਕਾਰ ਦੇ ਵੱਲੋਂ ਇਹ ਵੱਡਾ ਫੈਸਲਾ ਲਿਆ ਗਿਆ ਹੈਗਾ ਕਿ ਤਿੰਨ ਦਿਨ ਜਿਹੜੇ ਕਿ ਜਿਹੜੇ ਕਿ ਸ਼ਰਾਬ ਦੇ ਠੇਕੇ ਬੰਦ ਰਹਿਣਗੇ, ਲੋਕਾਂ ਨੂੰ ਸ਼ਰਾਬ ਨਹੀਂ ਪਰੋਸੀ ਜਾਵੇਗੀ, ਨਾ ਹੀ ਤਾਂ ਖਰੀਦੀ ਜਾਵੇਗੀ। ਤਾਂ ਜਿਹੜਾ ਵੀ ਦੁਕਾਨਦਾਰ ਜਿਹੜਾ ਕਿ ਸ਼ਰਾਬ ਦੇ ਠੇਕੇ ਵੇਚਦਾ ਦਿਖ ਗਿਆ ਤੇ ਉਸ ਦੇ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਜਿਹੜੀ ਕਿ ਕੀਤੀ ਜਾਵੇਗੀ, ਕਿਉਂਕਿ ਨਗਰ ਨਿਗਮ ਦੇ ਖੇਤਰਾਂ ਦੇ ਵਿੱਚ ਹੁਣ ਚੋਣਾਂ ਹੋਣਗੀਆਂ ਤੇ ਚੋਣਾਂ ਦੱਸਦੇ ਕਿ ਉਸ ਤੋਂ ਤਿੰਨ ਕਿਲੋਮੀਟਰ ਦੀ ਦੂਰੀ ਦੇ ਉੱਤੇ ਜਿੱਥੇ ਵੀ ਸਰਕਾਰ ਨਾਮ ਹੈ ਸ਼ਰਾਬ ਦੇ ਠੇਕੇ ਹੋਣਗੇ, ਉਹ ਠੇਕੇ ਬੰਦ ਰਹਿਣਗੇ। ਉਹਨਾਂ ਦੇ ਵਿੱਚ ਉਸ ਦੌਰਾਨ ਸ਼ਰਾਬ ਨਾ ਤਾਂ ਵੇਚੀ ਜਾਵੇਗੀ ਤੇ ਨਾ ਹੀ ਪਰੋਸੀ ਜਾਵੇਗੀ।